ਹਿਮਾਚਲ ਵਾਲਿਆਂ ਨੂੰ ਇਹੀ ਕਹਿਣਾ ਚਾਹਾਂਗੇ ਭਾਈ ਵੀ ਸਾਨੂੰ ਤਾਂ ਗੁਰਦਾਸਪੁਰ ਤੋਂ Sunny Deol ਜੀ ਨਹੀਂ ਲੱਭੇ ਹੈਗੇ। ਕਿ ਸ਼ਹੀਦ ਸ਼ੁਭਕਰਨ ਸਿੰਘ ਜੀ ਦਾ ਇਹ ਕਸੂਰ ਸੀਗਾ ਵੀ ਉਹ ਆਹ MSP legal guarantee ਕਾਨੂੰਨ ਦੀ ਮੰਗ ਕਰਨ ਗਿਆ ਸੀਗਾ? ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਅੰਦੋਲਨ ਕਰਨਾ ਇਹ ਗੁਨਾਹ ਹੈਗਾ ਵਾ ਸਾਡਾ? ਵੀ ਉਹ ਸਰਕਾਰ ਆਪਣੇ ਪੀਪੀਐਮ ਤੇ ਕਰ ਲੇ, ਉਹ ਗੁਨਾਹ ਸਮਝਿਆ ਤੁਸੀਂ ਸ਼ਹੀਦ ਸ਼ੁਭਕਰਨ ਸਿੰਘ ਜੀ ਦਾ। ਭਾਜਪਾ ਦਾ ਜਿਹੜਾ ਅਜੇ ਮਿਸ਼ਰਾ ਟਹਿਣੀ, ਉਹਨੂੰ ਸਜ਼ਾ ਦਿਵਾਉਣਾ ਚਾਹੁੰਦੇ ਸੀ, ਜਿੰਨੇ ਲਹੂ 'ਚ ਸਾਡੇ ਕਿਸਾਨਾਂ ਦੇ ਲਹੂ ਨਾਲ ਹੱਥ ਰੰਗੇ ਹੋਏ ਆ। ਇਹ ਧੋਖਾ ਦੇਸ਼ ਨਾਲ ਕੀਤਾ, ਕਾਲਾ ਕਾਨੂੰਨ ਮੜਤਾ ਸਾਰੇ ਦੇਸ਼ ਦੇ ਸਿਰ ਤੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਕਿਸਾਨ ਲੀਡਰ ਨੇ Sarwan Singh Pandher, ਅੱਜ ਉਹਨਾਂ ਵੱਲੋਂ ਆਪਣੇ ਫੇਸਬੁੱਕ ਪੇਜ ਦੇ ਉੱਤੇ ਲਾਈਵ ਹੋ ਕੇ ਕਈ ਸਵਾਲ ਖੜੇ ਕੀਤੇ ਗਏ ਨੇ। ਜਿੱਥੇ ਬੀਜੇਪੀ ਵੱਲੋਂ ਆਪਣੀ ਲਿਸਟ ਜਾਰੀ ਕੀਤੀ ਗਈ ਆ, ਉੱਥੇ ਹੀ ਜੋ ਫਿਲਮਾਂ ਦੇ ਐਕਟਰ ਨੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਨੇ। ਸਭ ਤੋਂ ਵੱਡੀ ਗੱਲ ਕੀਤੀ ਗਈ ਆ ਉਹਨਾਂ ਵੱਲੋਂ ਹਿਮਾਚਲ ਦੇ ਵਿੱਚ ਜਿੱਥੇ ਕੰਗਣਾ ਰਣੌਤ ਨੂੰ ਉਮੀਦਵਾਰ ਦਾ ਐਲਾਨ ਕੀਤਾ ਗਿਆ, ਉੱਥੇ ਹੀ ਉਹਨਾਂ ਨੇ ਹਿਮਾਚਲ ਦੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਵੀ ਤੁਸੀਂ ਦੇਖ ਕੇ ਵੋਟਾਂ ਪਾਇਓ, ਅਸੀਂ ਅੱਜ ਤੱਕ ਗੁਰਦਾਸਪੁਰ ਵਾਲੇ Sunny Deol ਨੂੰ ਲੱਭਦੇ ਫਿਰਦੇ ਹਾਂ। ਉੱਥੇ ਹੀ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਉੱਤੇ ਵੀ ਕਈ ਸਵਾਲ ਖੜੇ ਕੀਤੇ ਗਏ ਨੇ। ਉਹਨਾਂ ਕਿਹਾ ਕਿ ਅਸੀਂ ਬਾਰਡਰਾਂ ਦੇ ਉੱਤੇ ਬੈਠੇ ਹੋਏ ਹਾਂ, ਨਾ ਇੱਥੇ ਪਾਣੀ ਦਾ ਪ੍ਰਬੰਧ ਹੈ ਤੇ ਨਾ ਬਿਜਲੀ ਦਾ ਪ੍ਰਬੰਧ ਹੈ, ਸਰਕਾਰ ਕਿਉਂ ਨਹੀਂ ਕਰਦੀ? ਕਹਿੰਦੇ ਕੇਂਦਰ ਨਾਲ ਤਾਂ ਸਾਡੀ ਲੜਾਈ ਹੈ ਹੀ ਹੈ, ਜੇ ਕੇਂਦਰ ਨਾਲ ਗੱਠਜੋੜ ਕਰਦੇ ਨੇ ਪਾਰਟੀ ਉਹਨਾਂ ਨਾਲ ਸਾਡੀ ਲੜਾਈ ਹੈ, ਪਰ ਆਮ ਆਦਮੀ ਪਾਰਟੀ ਕਿੱਥੇ ਗਈ? ਇਹਨਾਂ ਦੇ 92 ਵਿਧਾਇਕ ਕਿਉਂ ਨਹੀਂ ਬੋਲਦੇ ਨੇ? ਕਿਹਾ ਜਦੋਂ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ ਤਾਂ ਇਹਨਾਂ ਨੂੰ ਕਿਵੇਂ ਦੁੱਖ ਲੱਗਿਆ?
ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਆ ਜਿਹੜਾ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਮੋਰਚਾ ਚੱਲ ਰਿਹਾ ਵਾ, ਲਗਭਗ ਉਸ ਮੋਰਚੇ ਨੂੰ ਚੱਲਦਿਆਂ ਹੋਇਆਂ 20 ਦਿਨ ਹੋ ਗਏ ਆ ਔਰ ਮੈਨੂੰ ਲੱਗਦਾ ਵੀ ਆਪਣੀ ਆਵਾਜ਼ ਵੀ ਸਹੀ ਆ ਰਹੀ ਹੋਊਗੀ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਭਾਈ, ਵੱਧ ਤੋਂ ਵੱਧ ਅੱਜ ਦੇ ਇਸ ਲਾਈਵ ਨੂੰ ਸ਼ੇਅਰ ਕਰ ਦਿਓ। ਜੇ ਤੁਸੀਂ ਸਾਰਿਆਂ ਨੇ ਸੁਣਿਆ ਹੋਵੇ, ਅੱਜ ਲਗਭਗ ਭਾਜਪਾ ਦੀ ਜਿਹੜੀ ਇੱਕ ਲਿਸਟ ਆ ਉਮੀਦਵਾਰਾਂ ਦੀ, ਉਹ ਜਾਰੀ ਹੋਈ ਹੋਈ ਆ। ਤੋ ਭਾਜਪਾ ਦੀ ਜਿਹੜੀ ਡੁੱਬਦੀ ਨਈਆ ਵਾ, ਉਹਨੂੰ ਪਾਰ ਲਾਉਣ ਵਾਸਤੇ ਹੁਣ ਫਿਲਮੀ ਸਟਾਰਾਂ ਦਾ ਵੀ ਸਹਾਇਤਾ ਲਈ ਜਾ ਰਹੀ ਆ, ਠੀਕ ਆ। ਤੋ ਆ ਜਿਹੜੀਆਂ ਕੱਲ ਲਿਸਟ ਬਣੀ ਆ, ਉਹ 'ਚ ਕੰਗਨਾ ਰਣੌਤ ਜੀ ਨੂੰ ਵੀ ਮੰਡੀ ਹਿਮਾਚਲ ਤੋਂ ਜਿਹੜੀ ਆ ਉਹ ਟਿਕਟ ਦਿੱਤੀ ਗਈ ਆ। ਅਸੀਂ ਬਸ ਹਿਮਾਚਲ ਵਾਲਿਆਂ ਨੂੰ ਇਹੀ ਕਹਿਣਾ ਚਾਹਾਂਗੇ ਭਾਈ ਵੀ ਸਾਨੂੰ ਤਾਂ ਗੁਰਦਾਸਪੁਰ ਤੋਂ Sunny Deol ਜੀ ਨਹੀਂ ਲੱਭੇ ਹੈਗੇ। ਹੁਣ ਤੁਸੀਂ ਖਿਆਲ ਰੱਖਿਓ ਵੀ ਇਹ 5 ਸਾਲ ਤਾਂ ਬਈ ਸਾਨੂੰ ਨਹੀਂ ਲੱਭੇ ਹੈਗੇ Sunny Deol ਜੀ, ਇਹ ਭਾਜਪਾ ਦੇ ਉਮੀਦਵਾਰ ਸੀ ਗੁਰਦਾਸਪੁਰ ਤੋਂ। ਹੁਣ ਤੁਸੀਂ ਆਪ ਦੀ ਮਰਜ਼ੀ ਕਰਨੀ ਆ ਵੀ ਤੁਸੀਂ ਕੀ ਕਰਨਾ ਹੈਗਾ।
ਪਰ ਫਿਲਮੀ ਸਟਾਰ ਜਿੱਤ ਤਾਂ ਜਾਂਦੇ ਆਪਣੀ ਸਟਾਰੀ ਦੇ ਜ਼ੋਰ ਨਾਲ, ਪਰ ਉਦੋਂ ਬਾਅਦ ਲੋਕਾਂ ਦੇ ਕੰਮਕਾਰ ਕਰਨ ਵਾਸਤੇ ਉਹ ਮੁੜ ਕੇ ਲੱਭਦੇ ਨਹੀਂ ਹੈਗੇ। ਸਾਰਿਆਂ ਬਾਰਿਆਂ ਨਹੀਂ, ਕਈਆਂ ਨੇ ਤਾਂ ਫਿਰ ਫਿਲਮੀ ਇੰਡਸਟਰੀ ਤੋਂ ਆਪਦਾ ਕੰਮ ਘਟਾਇਆ ਤੇ ਕੁਝ ਲੋਕਾਂ ਨੂੰ ਵੀ ਸਮਾਂ ਦਿੱਤਾ ਦੋ ਦੋ ਆ। ਤੋ ਇਸ ਕਰਕੇ ਜਿਹੜੀ ਪਾਰਟੀ ਕਹਿੰਦੀ ਸੀ 400 ਤੋਂ ਪਾਰ, ਠੀਕ ਹੈ ਜੀ, ਭਾਜਪਾ ਦਾ ਨਾਰਾ ਵੀ 400 ਤੋਂ ਪਾਰ, ਠੀਕ ਹੈ, ਅਸੀਂ ਆਨੇ ਵੇਖੋ ਕਦੇ ਲੋਕੀ ਇਹ ਨਾ ਕਰ ਦੇਣ ਸੱਤਾ ਤੋਂ ਬਾਹਰ, ਠੀਕ ਹੈ। ਉਹਨਾਂ ਨੂੰ ਡਰ ਸਤਾ ਰਿਹਾ ਵੀ 400 ਤੋਂ ਪਾਰ ਦੀ ਥਾਂ ਕਿਤੇ ਲੋਕਾਂ ਨੇ ਸੱਤਾ ਤੋਂ ਬਾਹਰ ਕਰਤਾ ਤੇ ਇਹਦਾ ਕੀ ਬਣੂਗਾ। ਇਸ ਕਰਕੇ ਭਰਾਓ ਫਿਲਮੀ ਸਟਾਰਾਂ ਦਾ ਜਿਹੜਾ ਆਸਰਾ ਵਾ ਲਿਆ ਜਾ ਰਿਹਾ, ਜਾਣੀ ਦੀ ਜਿਹੜਾ ਉਹਨਾਂ ਦਾ ਵਰਕਰ ਜੁੜਿਆ ਹੋਇਆ ਵਾ ਪਿਛਲੇ 30 ਸਾਲ ਤੋਂ, 40 ਸਾਲ ਤੋਂ, 50 ਸਾਲ ਤੋਂ ਉਹਨਾਂ ਦੇ ਨਾਲ, 10 ਸਾਲ ਤੋਂ, 20 ਸਾਲ ਤੋਂ ਉਹਨੂੰ ਛੱਡਿਆ, ਠੀਕ ਆ। ਇਹਦਾ ਮਤਲਬ ਸਭ ਕੁਝ ਅੱਛਾ ਭਾਜਪਾ ਦੇ ਅੰਦਰ ਨਹੀਂ ਹੈਗਾ। ਤੋ ਇਸ ਕਰਕੇ ਇਹ ਗੱਲਾਂ ਦਾ ਵੀ ਧਿਆਨ ਵਿੱਚ ਰੱਖਿਆ ਜਾਵੇ ਵੀ ਸਾਡਾ ਅੰਦੋਲਨ ਸਿਆਸੀ ਤੌਰ ਤੇ ਹਾਕਮਾਂ ਨੂੰ ਪੂਰੀ ਤਰ੍ਹਾਂ ਸੇਕ ਲਾ ਰਿਹਾ ਹੈਗਾ, ਉਹਦਾ ਪੂਰਾ ਦਬਾਅ ਬਣ ਰਿਹਾ ਹੈਗਾ। ਤੋ ਇਸ ਕਰਕੇ ਜਿਵੇਂ ਜਿਵੇਂ ਅੰਦੋਲਨ ਹੋਰ ਅੱਗੇ ਜਾਊਗਾ ਇਹ ਹੋਰ ਤੇਜ਼ ਹੋਊਗਾ। ਔਰ ਜਿਵੇਂ ਦੋਵੇਂ ਫੋਰਮਾਂ ਨੇ ਫੈਸਲਾ ਕੀਤਾ ਹੋਇਆ ਵਾ ਵੀ ਭਾਜਪਾ ਗੱਠਜੋੜ ਦਾ ਵਿਰੋਧ ਕਰਨਾ ਹੈਗਾ, ਡਟ ਕੇ ਵਿਰੋਧ ਕਰਨਾ ਹੈਗਾ। ਜਦੋਂ ਵੀ ਇਹ ਪਿੰਡਾਂ 'ਚ ਆਉਂਦੇ ਹੈਗੇ ਆ ਤਾਂ ਇਹਨਾਂ ਨੂੰ ਸਵਾਲ ਕਰਨੇ ਆ, ਜਿਹੜੇ ਸਵਾਲ ਕਰਨੇ ਆ ਵੀ ਕੀ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਅੰਦੋਲਨ ਕਰਨਾ ਇਹ ਗੁਨਾਹ ਹੈਗਾ ਵਾ ਸਾਡਾ? ਕੀ ਟਰੈਕਟਰ ਟਰਾਲੀਆਂ ਜਾਂ ਸਾਡੇ ਟਰੈਕਟਰ ਤੁਹਾਨੂੰ ਟੈਂਕ ਕਿਉਂ ਦੀਦੇ ਹੈਗੇ ਆ? ਸਾਡੇ ਵਾਲਾ ਟਰੈਕਟਰ ਤੁਹਾਨੂੰ ਟੈਂਕ ਕਿਉਂ ਦਿਖੀ ਜਾਂਦਾ ਵਾ? ਜਦੋਂ ਆਓ ਉਦੋਂ ਸਭ ਤੋਂ ਪਹਿਲਾਂ ਟਰੈਕਟਰ ਲਾਗੇ ਲੈ ਜਾਓ ਉਹਨਾਂ ਨੂੰ, ਕਹੇ ਮਹਾਰਾਜ ਵੇਖ ਲਓ ਇਹ ਟਰੈਕਟਰ ਆ, ਇਹ ਤੁਹਾਡਾ ਕਾਰਪੋਰੇਟਾਂ ਦਾ ਹੀ ਟਰੈਕਟਰ ਆ ਜਿਹਦੇ ਨਾਲ ਅਸੀਂ ਖੇਤੀ ਕਰਦੇ ਹੈਗੇ ਆ ਤੇ ਕੰਮਕਾਰ ਕਰਦੇ ਹੈਗੇ ਆ। ਔਰ ਜਦੋਂ ਇਹ ਤੁਹਾਡੀਆਂ ਵੀ ਰੈਲੀਆਂ ਹੁੰਦੀਆਂ ਵਾ ਉਹਨਾਂ ਥਾਵਾਂ ਤੇ ਵੀ ਇਹ ਟਰੈਕਟਰ ਦੀਦੇ ਹੈਗੇ ਆ। ਤੋ ਇਹ ਸਾਰਾ ਕੁਝ ਤੁਹਾਡੇ ਸਾਹਮਣੇ ਹੈਗਾ। ਤੋ ਇਸ ਕਰਕੇ ਦੂਜਾ ਸਵਾਲ ਵੀ ਕੀ ਸ਼ਹੀਦ ਸੁਭਕਰਨ ਸਿੰਘ ਜੀ ਦਾ ਇਹ ਕਸੂਰ ਸੀਗਾ ਵੀ ਉਹ ਆਹ MSP legal guarantee ਕਾਨੂੰਨ ਦੀ ਮੰਗ ਕਰਨ ਗਿਆ ਸੀਗਾ, ਕਿਸਾਨ ਮਜ਼ਦੂਰ ਨੂੰ ਕਰਜ਼ਾ ਮੁਕਤ ਕਰਾਉਣ ਗਿਆ ਸੀਗਾ, ਇਹ ਗੁਨਾਹ ਮੰਨਦੇ ਜੇ? ਜਾਂ C250 ਦੇ ਅਨੁਸਾਰ ਫਸਲਾਂ ਦੇ ਭਾਅ ਲੈਣੇ ਸੀ, ਜਾਂ ਅਸੀਂ ਲਖੀਮਪੁਰ ਦੇ ਕਾਤਲ ਭਾਜਪਾ ਦਾ ਜਿਹੜਾ ਅਜੇ ਮਿਸ਼ਰਾ ਟਹਿਣੀ ਉਹਨੂੰ ਸਜ਼ਾ ਦਿਵਾਉਣਾ ਚਾਹੁੰਦੇ ਸੀ, ਜਿੰਨੇ ਲਹੂ 'ਚ ਸਾਡੇ ਕਿਸਾਨਾਂ ਦੇ ਲਹੂ ਨਾਲ ਹੱਥ ਰੰਗੇ ਹੋਏ ਆ, ਉਹ ਗੁਨਾਹ ਸਮਝਿਆ ਤੁਸੀਂ? ਜਾਂ ਜੋ ਤੁਸੀਂ ਵਾਅਦਾ ਕੀਤਾ ਸੀ ਪਿਛਲੇ ਅੰਦੋਲਨ 'ਚ ਪਿਊਸ਼ ਗੋਇਲ ਤੇ ਉਸ ਵੇਲੇ ਦੇ ਖੇਤੀਬਾੜੀ ਮੰਤਰੀ ਇਹ ਗੱਲ ਕਹਿੰਦੇ ਸੀ ਵੀ ਬਿਜਲੀ ਬਿੱਲ ਨਹੀਂ ਲੈ ਕੇ ਆਉਂਦੇ ਖਪਤਕਾਰਾਂ ਨੂੰ ਪੁੱਛਿਆਂ ਤੋਂ ਬਗੈਰ। ਤੁਸੀਂ ਹੁਣ ਲੈਣ ਦਾ ਬਣ ਗਿਆ, ਬਿਜਲੀ ਬਿੱਲ ਤੇ ਬਣ ਗਿਆ ਤੇ 2023-24। ਇਹ ਧੋਖਾ ਦੇਸ਼ ਨਾਲ ਕੀਤਾ, ਕਾਲਾ ਕਾਨੂੰਨ ਮੜਤਾ ਸਾਰੇ ਦੇਸ਼ ਦੇ ਸਿਰ ਤੇ। ਨਾਲੇ ਪੰਜਾਬੀਓ, ਦੇਸ਼ ਵਾਸੀਓ, ਇਹ ਬਿਜਲੀ ਬਿੱਲ 2023-24 ਇਹ ਸਾਡਾ ਨਹੀਂ ਹੈਗਾ। ਇਹ ਮੁਲਾਜ਼ਮਾਂ ਲਈ ਵੀ ਓਨਾ ਮਾਰੂ ਆ, ਇਹ ਵਿਦਿਆਰਥੀਆਂ ਲਈ ਵੀ ਓਨਾ ਮਾਰੂ ਆ, ਇਹ ਮਜ਼ਦੂਰਾਂ ਲਈ ਵੀ ਓਨਾ ਮਾਰੂ, ਦੁਕਾਨਦਾਰਾਂ ਲਈ ਵੀ। ਕੁੱਲ 3 ਕਰੋੜ ਤੇ ਦੇਸ਼ ਦੀ 140 ਕਰੋੜ ਆਬਾਦੀ ਵਾਸਤੇ ਇਹ ਮਾਰੂ ਹੈਗਾ ਵਾ। ਇਹ ਵੀ ਬਣਾ ਲਿਆ। ਇਹ ਮੰਗ ਕਰਨ ਗਿਆ, ਇਹਨੂੰ ਗੁਨਾਹ ਤੁਸੀਂ ਸਮਝਿਆ, ਜਾਂ ਇਹ ਗੁਨਾਹ ਸੀ ਵੀ ਦਿੱਲੀ ਵਾਲੇ ਸਾਰੇ ਕੇਸ ਤੁਸੀਂ ਵਾਪਸ ਲੈਣ ਦੀ ਗੱਲ ਕਹੀ ਸੀ, ਭਾਵੇਂ ਛੋਟਾ ਮਸਲਾ, ਉਹ ਮੰਗ ਸਾਡੀ ਗਲਤ ਲੱਗ ਗਈ ਤੁਹਾਨੂੰ, ਜਾਂ ਇਹ ਵੀ ਖੇਤੀਬਾੜੀ ਦੇ ਵਿੱਚ ਜਿਹੜਾ ਪ੍ਰਦੂਸ਼ਣ ਹੋ ਰਿਹਾ, ਠੀਕ ਆ ਜੀ, ਕੁੱਲ ਪ੍ਰਦੂਸ਼ਣ ਦਾ 7-8% ਹਿੱਸਾ, ਉਹਨੂੰ ਕੋਈ ਕ੍ਰਾਈਮ ਮੰਨਿਆ ਜਾ ਰਿਹਾ, ਤੋ ਇਸ ਕਰਕੇ ਪੋਲੂਸ਼ਨ ਵਾਲੇ ਐਕਟ ਚੋਂ ਖੇਤੀ ਨੂੰ ਬਾਹਰ ਕੱਢਣ ਦਾ ਸਵਾਲ ਸੀ। ਇਹ ਗੱਲ ਮਾੜੀ ਲੱਗੀ। ਹੁਣ ਜਿਹੜੀਆਂ ਰਿਪੋਰਟਾਂ ਆ ਗਈਆਂ, ਭਾਰਤ ਕਹਿੰਦੇ ਪੂਰੇ ਦਾ ਪੂਰਾ ਦੁਨੀਆ ਦੇ ਤੀਜੇ ਚੌਥੇ ਪੋਲੂਟਡ ਮੁਲਕਾਂ ਚੋਂ ਆ ਗਿਆ। ਫਿਰ ਉਹਦੇ ਲਈ ਵੀ ਕਹਿ ਦੋ ਖੇਤੀ ਜ਼ਿੰਮੇਵਾਰ ਆ। ਜਿਹੜੀ ਇੰਡਸਟਰੀ ਆ 51%, ਉਹਦੇ ਵੱਲ ਤੇ ਤੁਹਾਡੀ ਉਂਗਲ ਚੱਕਦੀ ਨਹੀਂ ਹੈਗੀ, ਕਿਉਂਕਿ ਉਹ ਤੁਹਾਡੇ ਕਾਰਪੋਰੇਟਾਂ ਦੀ ਹੈਗੀ ਆ। ਅਗਲੀ ਗੱਲ, ਫਸਲੀ ਬੀਮਾ ਯੋਜਨਾ, ਇਹਦੀ ਮੰਗ ਕਰਦੇ ਆ। ਹਰ ਵਾਰੀ ਮੌਸਮਾਂ ਦੀ ਮਾਰ ਹੇਠ ਸਾਡੀਆਂ ਫਸਲਾਂ ਆਉਂਦੀਆਂ ਅੱਡ ਅੱਡ ਢੰਗ ਨਾਲ, ਵੀ ਉਹ ਸਰਕਾਰ ਆਪਣੇ ਪ੍ਰੀਮੀਅਮ ਤੇ ਕਰ ਲੇ, ਉਹ ਗੁਨਾਹ ਸਮਝਿਆ ਤੁਸੀਂ ਸ਼ਹੀਦ ਸ਼ੁਭਕਰਨ ਸਿੰਘ ਜੀ ਦਾ, ਜਾਂ ਫਿਰ ਅਸੀਂ ਕਹਿੰਦੇ ਭਾਰਤ WTO ਤੋਂ ਬਾਹਰ ਆ ਜੇ, ਇਹ ਗੁਨਾਹ ਹੈਗੇ ਆ। ਸੋ ਇਹ ਸਵਾਲ ਕਰਨੇ ਆ ਭਰਾਓ, ਭਾਜਪਾ ਦੇ ਗੱਠਜੋੜ ਨੂੰ ਠੋਕ ਵਜਾ ਕੇ ਕਰਨੇ ਆ, ਕੋਈ ਲਓ ਲਿਹਾਜ਼ ਨਹੀਂ ਕਰਨਾ। ਔਰ ਜੇ ਉਹ ਸਵਾਲ ਕਰਨ ਦਾ ਅਧਿਕਾਰ ਨਹੀਂ ਦਿੰਦੇ ਹੈਗੇ ਤਾਂ ਫਿਰ ਝੰਡੇ ਵਿਖਾ ਲੈਣੇ ਕਾਲੇ, ਵਿਰੋਧ ਕਰਨਾ, ਡਟ ਕੇ ਵਿਰੋਧ ਕਰਨਾ। ਔਰ ਜਿਵੇਂ ਹੁਣ ਭਾਜਪਾ ਕੰਪੇਨ ਕਰ ਰਹੀ ਆ, ਜਿਵੇਂ ਸੁਨੀਲ ਜਾਖੜ ਜੀ ਨਿਕਲੇ, ਉਹਨਾਂ ਦਾ ਕਿਸਾਨਾਂ ਵੱਲੋਂ ਵਿਰੋਧ ਹੋਇਆ, ਬਹੁਤ ਚੰਗੀ ਗੱਲ ਆ। ਇਸੇ ਤਰੀਕੇ ਨਾਲ ਜਮਾਤੀ ਤੌਰ ਤੇ, ਜਥੇਬੰਦਕ ਤੌਰ ਤੇ ਇੱਕ ਪੀਸਫੁਲੀ ਢੰਗ ਨਾਲ ਵਿਰੋਧ ਲਗਾਤਾਰ ਜਾਰੀ ਰਹੂਗਾ। ਸਾਰੇ ਪੰਜਾਬ ਦੇ ਲੀਡਰਸ਼ਿਪ ਨੂੰ, ਵਰਕਰਾਂ ਨੂੰ ਆ ਇਹਦੇ ਵਾਸਤੇ ਵੀ ਮਨ ਬਣਾ ਕੇ ਤਿਆਰੀ ਕਰਕੇ ਰੱਖੋ, ਕਿਸੇ ਵੇਲੇ ਵੀ ਕਿਸੇ ਬੰਨਿਓਂ ਖਬਰ ਆ ਸਕਦੀ ਆ। ਬਸ ਇਸ ਕੰਮ ਵਿੱਚ ਇਹ ਗੱਲਾਂ ਦਾ ਖਿਆਲ ਰੱਖਣਾ ਕਿ ਦੂਜੀ ਪਾਰਟੀ ਕੋਈ ਦੂਜੇ ਸ਼ਰਾਰਤ ਨਾ ਕਰਾ ਜਾਵੇ, ਦੂਜੀ ਪਾਰਟੀ ਦੂਜੇ ਕੰਮ ਤੇ ਸ਼ਰਾਰਤ ਨਾ ਕਰ ਦੇਵੇ, ਇਹ ਪੱਕਾ। ਹਾਂ, ਆਮ ਆਦਮੀ ਪਾਰਟੀ ਕੋ ਵੀ ਸਵਾਲ ਹੋਣੇ ਚਾਹੀਦੇ ਆ, ਇਹਨਾਂ ਕੋ ਹੋਰ ਭਾਜਪਾ ਗੱਠਜੋੜ ਕੋ ਸਵਾਲ ਸਿੱਧੇ ਸਿੱਧੇ, ਉਹ ਮੁੱਖ ਨਿਸ਼ਾਨੇ ਤੇ ਆ ਸਾਡੇ। ਮੁੱਖ ਇਸ ਵੇਲੇ ਲੜਾਈ ਕੇਂਦਰ ਦੀ ਸਰਕਾਰ ਨਾਲ ਵਾ, ਪਰ ਆਮ ਆਦਮੀ ਕੋ ਕਿਹੜੀ ਕਰੋਗੇ?
ਕੀ ਬਿਜਲੀ ਦੇਣ 'ਚ ਤਕਲੀਫ ਆਉਂਦੀ ਆ ਬਾਰਡਰਾਂ ਤੇ? ਕੀ ਪਾਣੀ ਪਹੁੰਚਾਉਣ 'ਚ ਤਕਲੀਫ ਆਉਂਦੀ ਇਹਨਾਂ ਨੂੰ ਬਾਰਡਰਾਂ ਤੇ? ਇਹ ਦੱਸਣ। ਇਹ ਪੰਜਾਬ ਦੇ ਵਿੱਚ ਅੰਦੋਲਨ ਆ, ਨਾ ਭਰਾ ਉੱਥੇ ਬਿਜਲੀ, ਨਾ ਉੱਥੇ ਪਾਣੀ ਔਰ ਨਾ ਸਿਕਿਉਰਿਟੀ। ਇਹ ਤਿੰਨੇ ਸੂਬੇ ਦਾ ਅਧਿਕਾਰ ਖੇਤਰ ਆ, ਹਜੇ ਮੀਟਿੰਗਾਂ 'ਚ ਉਲਝੇ ਹੋਏ ਆ। ਹਾਂ ਦੇਖੋ ਨਾ, ਜਦੋਂ ਬਾਰਡਰਾਂ ਤੇ ਅਟੈਕ ਹੋਇਆ, ਸਾਡੇ ਤੇ ਅਟੈਕ ਹੋਇਆ ਸਾਰਾ, ਇਹ 92 ਦੇ 92 ਗੁੰਗੇ ਰਹੇ। ਠੀਕ ਆ, ਕੁਝ ਹਿੱਸਿਆਂ 'ਚ ਆਲੋਚਨਾ ਆਈ ਇਹਨਾਂ ਦੀ, ਇਹ ਨਹੀਂ ਕਹਿੰਦੇ ਆਲੋਚਨਾ ਨਹੀਂ ਆਈ ਹੈਗੀ। ਹੁਣ ਦੇਖੋ ਗੁੰਗਿਆਂ ਨੂੰ ਕਿੱਦਾਂ ਜ਼ਬਾਨਾਂ ਲੱਗ ਗਈਆਂ। ਵੇਖੋ ਨਾ, ਹੁਣ ਸੱਟ ਵੱਜੀ ਨਾ ਆਪਣੇ ਤੇ ਵੀ ਸਾਡਾ ਕੇਜਰੀਵਾਲ ਫੜ ਕੇ ਅੰਦਰ ਦੇ ਦਿੱਤਾ ਜੀ, ਤੇ ਅਸੀਂ ਵੀ ਉਦੋਂ ਚੰਡੀਗੜ੍ਹ ਚੱਲੇ ਹਾਂ, ਸਾਨੂੰ ਵੀ ਰਾਤੀ ਫੜ ਲਿਆ ਸੀ ਮੁੱਖ ਮੰਤਰੀ ਸਾਹਿਬ ਤੁਹਾਡੇ ਆਦੇਸ਼ਾਂ ਤੇ। ਸਾਡੇ ਵੀ 2-2 ਵਜੇ 4-4 ਵਜੇ ਘਰਾਂ ਤੋਂ ਚੁੱਕ ਕੇ ਲੈ ਗਏ ਜਦੋਂ ਅਸੀਂ ਚੰਡੀਗੜ੍ਹ ਜਾਣਾ ਸੀਗਾ। ਹੁਣ ਜਦੋਂ ਸੱਟ ਵੱਜਦੀ ਆ ਨਾ ਆਪਣੇ ਆਪ ਤੇ, ਫਿਰ ਪਤਾ ਲੱਗਦਾ ਹੁੰਦਾ ਵੀ ਨਿਹੱਕੇ ਜਦੋਂ ਲੋਕਾਂ ਨੂੰ ਅੰਦਰ ਚੁੱਕ ਕੇ ਦਿੱਤਾ ਜਾਂਦਾ ਹੁੰਦਾ। ਜਿਵੇਂ ਲੌਂਗੋਵਾਲ ਦੇ ਵਿੱਚ ਸਾਡਾ ਕਿਸਾਨ ਭਗਵੰਤ ਮਾਨ ਜੀ, ਤੁਸੀਂ ਪਹਿਲਾ ਕਿਸਾਨ, ਠੀਕ ਆ, ਤੁਹਾਡੀ ਫੋਰਸ ਨੇ ਧੱਕਾ ਮੁੱਕੀ ਕਰਕੇ, ਤੁਹਾਡੇ ਸਿਪਾਹੀ ਨੇ ਧੱਕਾ ਖਿੱਚ ਕੇ ਸੁੱਟਿਆ, ਉਹ ਸਾਡੇ ਕੜੁੱਕੇ ਥੱਲੇ ਆ ਗਿਆ। ਇਹ ਤੁਸੀਂ ਕੀਤਾ ਸੀਗਾ, ਤੁਹਾਨੂੰ ਯਾਦ ਕਰਾ ਦਈਏ। ਇਹ ਸਵਾਲ ਇਹਨਾਂ ਤੋਂ ਵੀ ਹੋਣੇ ਚਾਹੀਦੇ ਆ ਵੀ ਹੁਣ ਜਿਵੇਂ ਕਿੰਨੇ ਅਸੀਂ ਦਿੱਲੀ ਪੁਲਿਸ ਦੇ ਸਿਪਾਹੀ ਤੁਹਾਨੂੰ ਫੜਾਏ ਆ, ਕਿੰਨੇ ਤੁਹਾਨੂੰ ਸੀਆਈਡੀ ਵਾਲੇ ਫੜਾਏ ਆ, ਉਹਨਾਂ ਤੇ ਪਰਚਾ ਕਿਉਂ ਨਹੀਂ ਕਰਦੇ ਹੈਗੇ? ਕਰ ਦੋ, ਠੋਕੋ, ਤੁਹਾਨੂੰ ਮੌਕਾ ਦੇ ਰਹੇ ਆ। ਤੁਸੀਂ ਕਹਿੰਦੇ ਅਸੀਂ ਭਾਜਪਾ ਦੇ ਸਭ ਤੋਂ ਵੱਡੇ ਵਿਰੋਧੀ ਹੈਗੇ ਆ, ਤੁਸੀਂ ਤਾਂ ਹਮਾਇਤੀ ਨਿਕਲ ਰਹੇ ਜੇ। ਸੋ ਜੋ ਕੁਝ ਜਿੰਨਾ ਉਹਨਾਂ ਨੇ ਪੰਜਾਬ ਦੀ ਸਰਹੱਦ ਨੂੰ ਇਸਤੇਮਾਲ ਕੀਤਾ ਵਾ, ਸਾਡੇ ਅੰਦਰ ਆਏ ਨੇ, ਕਰੋ ਪਰਚੇ ਉਹਨਾਂ ਤੇ। ਫਿਰ ਇਹ ਸਵਾਲ ਤਾਂ ਇਹਨਾਂ ਨੂੰ ਹੋਣੇ ਚਾਹੀਦੇ ਵੀ ਕਿਉਂ ਨਹੀਂ ਪਰਚੇ ਕਰਦੇ ਹੈਗੇ। ਔਰ ਇਹਦੋਂ ਗਾਹਾਂ ਜੀ ਵੀ ਪੰਜਾਬ ਦੇ ਵਿੱਚ ਜਿਵੇਂ ਨਸ਼ਾ ਵਾਪਰ ਰਿਹਾ ਵਾ, ਇਹ ਨਸ਼ਾ ਕਿਹਦੀ ਦੇਣ ਆ? ਦੁੱਖ ਦੀ ਗੱਲ ਆ ਵੀ ਸੰਗਰੂਰ ਦੇ ਵਿੱਚ ਲਗਭਗ 14 ਤੋਂ ਉੱਪਰ ਮੌਤਾਂ ਦੀ ਪੁਸ਼ਟੀ ਹੋ ਚੁੱਕੀ, ਜਿਹਦੇ 'ਚ ਵੱਡਾ ਹਿੱਸਾ ਮਜ਼ਦੂਰਾਂ ਦਾ ਵਾ। ਸੋ ਇਹ ਜਿਹੜਾ ਦੋਸ਼ ਆ ਪੂਰਾ ਪੂਰਾ ਆਮ ਆਦਮੀ ਪਾਰਟੀ ਦਾ ਵਾ, ਔਰ ਨਾ ਉਹਨਾਂ ਨੂੰ ਯੋਗ ਮੁਆਵਜ਼ਾ, ਨਾ ਉੱਤੇ ਕੋਈ ਕਾਰਵਾਈ। ਅਸੀਂ ਕਹਿੰਦੇ ਆ ਹਾਈ ਕੋਰਟ ਦੇ ਸਿਟਿੰਗ ਜੱਜ ਕੋਲ ਕਰਾਓ ਸਾਰੀ ਜਾਂਚ, ਤੁਹਾਡੇ ਅਧਿਕਾਰੀ ਨਹੀਂ ਨਿਰਪੱਖ ਜਾਂਚ ਕਰ ਸਕਦੇ ਹੈਗੇ। ਤੋਂ ਇਨਸਾਫ ਮਿਲਣਾ ਚਾਹੀਦਾ ਉੱਥੇ ਸਾਰੇ ਜਿਨ੍ਹਾਂ ਦੇ ਵੀ ਪਰਿਵਾਰਾਂ ਦੇ ਜੀ ਉੱਥੇ ਗਏ ਹੈਗੇ ਆ ਉਸ ਜ਼ਹਿਰੀਲੀ ਸ਼ਰਾਬ ਪੀਣ ਨਾਲ। ਔਰ ਪੂਰੀ ਤਰ੍ਹਾਂ ਡਰੱਗ ਰੋਕਣ ਦੇ ਵਿੱਚ ਰੋਜ਼ ਸਾਡੇ ਨੌਜਵਾਨ ਜਿਹੜੇ ਟੀਕੇ ਲਾ ਕੇ ਉਹਨਾਂ ਦੀ ਡੈਥ ਹੋ ਰਹੀ ਹੈ, ਸਵਾਲ ਤਾਂ ਇਹਨਾਂ ਤੋਂ ਵੀ ਹੋਣਾ ਚਾਹੀਦਾ ਵਾ। ਅਗਲੀ ਗੱਲ ਹੈਗੀ ਆ ਪੰਥ ਵਾਲੇ ਭਾਈ ਸਾਹਿਬ, ਜਿਨ੍ਹਾਂ ਦਾ ਹੁਣ ਸਟੈਂਡ ਕਲੀਅਰ ਹੋ ਰਿਹਾ, ਚੰਗੀ ਗੱਲ ਆ ਜੋ ਭਾਜਪਾ ਗੱਠਜੋੜ ਚੋਂ ਪਿੱਛੇ ਹਟ ਰਹੇ ਆ। ਠੀਕ ਆ ਜੀ, ਜਿਹੜੇ ਕਹਿੰਦੇ ਪੰਥ ਦੇ ਵਾਰਸ ਆ, ਜੇ ਆਪਣੀਆਂ ਪੁਰਾਣੀਆਂ ਲੀਹਾਂ ਤੇ ਆ ਜਾਣ ਤੇ ਬਚ ਜਾਣਗੇ।
ਨਹੀਂ ਤਾਂ ਬਈ ਇਹ ਵੀ ਬਚਣ ਵਾਲੇ ਨਹੀਂ ਹੈਗੇ। ਤੋ ਇਸ ਕਰਕੇ ਇਹ ਆਪਣੇ ਪੁਰਾਣੇ ਰੰਗ ਢੰਗ ਤੇ ਤਾਂ ਇਹ ਦੱਸਣ ਵੀ ਇਹ ਭਾਜਪਾ ਦਾ ਵਿਰੋਧ ਕਿਉਂ ਨਹੀਂ ਕਰਦੇ ਹੈਗੇ। ਅੰਦੋਲਨ ਤਾਂ ਚੱਲ ਰਿਹਾ ਦਿੱਲੀ ਦੇ ਖਿਲਾਫ, ਇਹ ਕਿਉਂ ਨਹੀਂ ਮੁਖਰ ਹੋ ਕੇ ਦਿੱਲੀ ਦੇ ਖਿਲਾਫ ਬੋਲਦੇ ਹੈਗੇ? ਖੁੱਲ੍ਹ ਕੇ ਬੋਲਣਾ ਚਾਹੀਦਾ ਇਹਨਾਂ ਨੂੰ ਹਰ ਮੁੱਦੇ ਦੇ ਉੱਤੇ। ਔਰ ਜੇ ਕਹਿੰਦੇ ਕਿਸਾਨਾਂ ਦੀ ਸਾਡੀ ਪਾਰਟੀ ਆ, ਕਿਸਾਨ ਤਾਂ ਬਈ ਅੰਦੋਲਨ ਦੇ ਵਿੱਚ ਹੈਗੇ ਆ, ਤੁਸੀਂ ਕੀ ਕਰ ਰਹੇ ਹੋ? ਤੀਸਰਾ ਇਹ ਸਵਾਲ, ਜਿਹੜੀਆਂ ਵੀ ਪੰਜਾਬ ਦੀ, ਚਾਹੇ ਪੰਜਾਬ ਦੀ ਕਾਂਗਰਸ ਆ, ਚਾਹੇ ਆਮ ਆਦਮੀ ਆ, ਚਾਹੇ ਅਕਾਲੀ ਦਲ, ਜਦੋਂ ਕਿਸਾਨਾਂ ਦੇ ਪੈਰਲਲ ਬਰਾਬਰ ਰੈਲੀਆਂ ਰੱਖਣਗੇ, ਇਹਨਾਂ ਦਾ ਵਿਰੋਧ ਹੋਣਾ ਚਾਹੀਦਾ ਰੱਜ ਕੇ। ਹੁਣ ਭਾਵੇਂ 31 ਦੀ ਇਹਨਾਂ ਰੱਖ ਲਈ, 31 ਦੀ ਸਾਡੀ ਵੀ ਹਰਿਆਣਾ ਵਿੱਚ ਵੱਡੀ ਰੈਲੀ ਹੈਗੀ ਆ, ਚਲੋ ਇਹ ਗਾਂਹ ਦੇਖ ਲੈਣ ਵੀ ਕਦੀ ਵੀ ਸਾਡੇ ਪੈਰਲਲ ਪ੍ਰੋਗਰਾਮ ਨਾ ਦੇਵੇ ਆਮ ਆਦਮੀ ਪਾਰਟੀ, ਨਾ ਦੇਵੇ ਅਕਾਲੀ ਦਲ, ਨਾ ਦੇਵੇ ਕਾਂਗਰਸ। ਜੇ ਤੁਸੀਂ ਨਹੀਂ ਲੜ ਸਕਦੇ ਭਾਜਪਾ ਗੱਠਜੋੜ ਨਾਲ, ਤੁਸੀਂ ਗੋਡੇ ਟੇਕ ਦਿੱਤੇ, ਤੁਹਾਡੇ ਬੰਦੇ ਈਡੀ ਤੋਂ ਡਰੀ ਜਾਂਦੇ ਆ, ਤੁਹਾਡੇ ਬੰਦੇ ਸੀਬੀਆਈ ਤੋਂ ਡਰੀ ਜਾਂਦੇ, ਅਸੀਂ ਨਹੀਂ ਡਰਦੇ ਹੈਗੇ। ਘੱਟੋ ਘੱਟ ਉਹਨਾਂ ਜਦੋਂ ਸਾਡੇ ਵੱਡੇ ਪ੍ਰੋਗਰਾਮ ਆਉਂਦੇ ਆ, ਉਹਨਾਂ ਪ੍ਰੋਗਰਾਮਾਂ ਤੇ ਭਾਜਪਾ ਦਾ ਸਾਥ ਨਾ ਦਿਓ, ਇੰਨੇ ਤਾਂ ਜੋਗੇ ਹੋ ਜਾਓ। ਤੋ ਕਿਉਂਕਿ ਇਸ ਕਰਕੇ ਬਹੁਤ ਜ਼ਰੂਰੀ ਹੈਗਾ ਵੀ ਇਹਨਾਂ ਤੋਂ ਵੀ ਇਹ ਸਵਾਲ ਹੋ ਜਾਣ ਵੀ ਤੁਸੀਂ ਕਦੇ ਵੀ ਸਾਡੇ ਪੈਰਲਲ ਪ੍ਰੋਗਰਾਮ ਨਹੀਂ ਰੱਖਣੇ ਹੈਗੇ, ਇਹ ਬਹੁਤ ਜ਼ਰੂਰੀ ਹੈਗਾ ਵਾ। ਔਰ ਇਹ ਤੋਂ ਗਾਹਾਂ ਕਿਸਾਨਾਂ, ਮਜ਼ਦੂਰਾਂ, ਪੰਜਾਬੀਆਂ ਨੂੰ ਬੇਨਤੀ ਆ, ਜਿਹੜੇ ਦੇਖੋ ਇਹ ਸਮਾਂ ਤੈਅ ਕਰੂਗਾ, ਜਿਹੜੇ ਆਪ ਡਰੇ ਹੋਏ ਹੋਣ, ਜਿਹੜੇ ਖੁਦ ਡਰੇ ਹੋਏ ਹੋਣ, ਉਹ ਚੰਗੀ ਸੇਧ ਨਹੀਂ ਦੇ ਸਕਦੇ ਹੋਏ। ਡਰਿਆ ਹੋਇਆ ਬੰਦਾ ਚੰਗੀ ਸੇਧ ਨਹੀਂ ਦੇ ਸਕਦਾ। ਜਿਵੇਂ ਮੋਦੀ ਨੂੰ ਅਖੌਤੀ ਬੁੱਧੀ ਜਾਵੀ, ਅਖੌਤੀ ਬੁੱਧੀ ਜੀਵੀ ਜਾਂ ਕੁਛ ਤਰ੍ਹਾਂ ਐਡਾ ਖੁੰਖਾਰ ਦੱਸ ਰਹੀਆਂ ਨੇ, ਇਹ ਬੜਾ ਕਹਿੰਦੇ ਖੁੰਖਾਰ ਆ ਜੀ, ਇਹਦੇ ਨਾਲ ਮੁਕਾਬਲਾ ਹੀ ਨਹੀਂ ਕੀਤਾ ਜਾ ਸਕਦਾ। ਹੋ ਸਕਦਾ ਮੁਕਾਬਲਾ, ਇਹ ਪੰਜਾਬ ਆ, ਪੰਜਾਬ ਹਰ ਇੱਕ ਨਾਲ ਟੱਕਰਦਾ ਰਿਹਾ, ਲੜਦਾ ਰਿਹਾ ਵਾ। ਤਗੜੇ ਹੋ ਕੇ ਰਹੋ। ਦੇਖ ਲਓ ਅਸੀਂ ਹੁਣ ਹੁਣੇ ਹੀ ਹਾਲੇ ਤਾਂ ਚੱਲਣਾ ਕੰਮ ਤੇ ਟਿਕਟਾਂ ਮਿਲਣ ਲੱਗ ਪਈਆਂ। ਜੇ ਇਹ 400 ਤੋਂ ਪਾਰ ਜਾ ਰਹੇ ਨੇ ਤੇ ਫਿਲਮੀ ਐਕਟਰਾਂ ਨੂੰ ਦੇਣ ਦੀ ਟਿਕਟਾਂ ਕੀ ਲੋੜ ਹੈਗੀ ਆ? ਕਿਵੇਂ ਚੰਗਿਆੜੇ ਨਿਕਲੇ ਹੈਗੇ ਅੱਜ ਭਰਾਓ। ਉਹਨਾਂ ਨੂੰ ਭਾਵੇਂ ਕਿਸੇ ਦਾ ਅਧਿਕਾਰ ਖੇਤਰ ਆ, ਉਹ ਜਿਹੜਾ ਮੁੱਦਾ ਲੈ ਕੇ ਉਹਨੇ ਦੇ ਸੀ, ਭਾਵੇਂ ਰਾਮ ਮੰਦਿਰ ਬਣਾਉਣਾ ਕੋਈ ਮਾੜੀ ਗੱਲ ਨਹੀਂ, ਇਸ ਮੁੱਦੇ ਤੇ ਉਹ ਚੋਣ, ਪੂਰੀ ਦੇਸ਼ ਦੀ ਚੋਣ ਨੂੰ ਘੁਮਾਉਣਾ ਚਾਹੁੰਦੇ ਸੀ। ਉਹ ਮੁੱਦਾ ਕਿੱਥੇ ਗਿਆ? ਇਹ ਅਖੌਤੀ ਬੁੱਧੀਜੀਵੀਆਂ ਦੇ ਕਰਕੇ ਇਹ ਮੁੱਦਾ ਖਤਮ ਹੋਇਆ ਜਾਂ ਇਹ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਦੀ ਦੇਣ ਹੈਗੀ ਆ? ਜਿਹੜੇ ਆਪ ਡਰੇ ਹੋਏ ਆ, ਉਹ ਦੂਜਿਆਂ ਨੂੰ ਵੀ ਡਰਾਈ ਜਾਂਦੇ ਆ। ਉਹ ਭਰਾਓ, ਇਹ ਪੰਜਾਬ ਆ ਤੇ ਇਹਦਾ ਮਤਲਬ ਅੰਦੋਲਨ ਨੇ ਬਹੁਤ ਵੱਡੇ ਫੈਸਲੇ ਕਰਤੇ ਆ। ਅੰਦੋਲਨ ਦੇ ਵਿੱਚ ਸੀਏਏ ਆਇਆ, ਉਹ ਵੀ ਦੇਖੋ ਉੱਤੇ ਕਿੰਨੀ ਕੁ ਚਰਚਾ ਹੋ ਰਹੀ ਆ। ਉਹ ਕਿੱਥੇ ਗਿਆ ਉਹ ਮੁੱਦਾ? ਫਿਰ ਲਿਆ ਕੇ ਖਿੱਚ ਕੇ ਲਿਆਂਦਾ। ਹੁਣ 1.25 ਲੱਖ ਸਟਾਰਟਅਪ ਦੀ ਗੱਲ ਕਰਨੀ ਪੈ ਰਹੀ। ਆਓ ਮੋਦੀ ਜੀ ਆਓ, ਇਹਦੇ ਤੇ welcome ਆ। ਆਓ ਵਿਕਾਸ ਵਾਲੇ ਮੁੱਦੇ ਤੇ ਇਲੈਕਸ਼ਨ ਲੜ ਕੇ ਵਿਖਾ ਲਓ ਸਾਨੂੰ। ਆਓ ਖੇਤੀ ਵਾਲੇ ਮਸਲੇ ਤੇ ਤੁਸੀਂ ਕੀ ਕੀਤਾ? ਜੇ ਤੁਸੀਂ ਚੰਗਾ ਕੀਤਾ ਹੋਊ ਚੰਗਾ ਕਹਾਂਗੇ, ਜੇ ਖੇਤੀ ਦਾ ਉਜਾੜਾ ਕੀਤਾ ਹੋਊ ਉਜਾੜਾ ਕਹਾਂਗੇ। ਦੱਸਾਂਗੇ ਤੁਹਾਨੂੰ ਵੀ ਤੁਸੀਂ ਅੰਬਾਨੀਆਂ ਅਡਾਨੀਆਂ ਨੂੰ ਕਿਵੇਂ ਇਹ ਮੁਲਕ ਲਟਾਇਆ ਹੈਗਾ ਵਾ, ਰੱਜ ਕੇ ਲਟਾ ਰਹੇ ਜੇ। ਭਾਜਪਾ ਇਲੈਕਸ਼ਨ ਨਹੀਂ ਜਿੱਤੂਗੀ, ਇਹ ਕਾਰਪੋਰੇਟ ਇਲੈਕਸ਼ਨ ਜਿਤਾਉਣਗੇ। ਇਹ ਕਾਰਪੋਰੇਟ ਤੈਅ ਕਰਦੇ ਹੁੰਦੇ ਆ ਸਰਕਾਰਾਂ, ਇਹ ਨਹੀਂ ਤੈਅ ਕਰਦੇ ਹੁੰਦੇ। ਤੋ ਵਿਰੋਧੀ ਧਿਰ ਭਰਾਓ ਮਰੀ ਹੋਈ ਆ, ਮਰੀ ਹੋਈ ਵਿਰੋਧੀ ਧਿਰ ਕੋ ਆਸ ਨਾ ਰੱਖਿਓ, ਇਹਨਾਂ ਕਾਂਗਰਸੀਆਂ ਕੋ, ਇਹਨਾਂ ਅਕਾਲੀ ਦਲ ਕੋ, ਇਹ ਆਮ ਆਦਮੀ ਪਾਰਟੀ ਕੋ, ਜਿਹੜੇ ਸੜਕਾਂ ਤੇ ਹੀ ਨਹੀਂ ਆ ਸਕੇ, ਰੋਂਦੇ ਰੋਂਦੇ ਹੁਣ ਵਿਰੋਧ ਕਰ ਰਹੇ ਨੇ। ਇਹ ਵਿਰੋਧ ਕਰਨ ਜੋਗੇ ਵੀ ਨਹੀਂ ਰਹੇ, ਇੰਨੇ ਡਰੂ ਨੇ ਇਹ। ਜੇ ਸੱਚੇ ਸੁੱਚੇ ਹੁੰਦੇ, ਜੇ ਇਹਨਾਂ ਦੇ ਕਰਪਸ਼ਨ ਵਿੱਚ ਹੱਥ ਨਹੀਂ ਲਿਪਤੇ, ਇਹ ਨੰਗੇ ਪਿੰਡੇ ਲੜਨ, ਪਤਾ ਲੱਗੇ ਇਹਨਾਂ ਲੜਾਕਿਆਂ ਦਾ ਇਹ ਕਿੰਨੇ ਕੁ ਲੜਾਕੇ ਆ। ਜਿਹੜੇ ਕਹਿੰਦੇ ਸੀ ਇਨਕਲਾਬ ਜਿੰਦਾਬਾਦ, ਸ਼ਹੀਦਾਂ ਭਗਤ ਸਿੰਘ ਦਾ ਨਾਮ ਲੈਂਦੇ ਸੀ, ਬਾਬਾ ਭੀਮ ਰਾਓ ਅੰਬੇਦਕਰ ਦਾ ਨਾਅਰਾ ਲਾਉਂਦੇ ਸੀ, ਉਹ ਕਿੰਨੇ ਕੁ ਹੁਣ ਤਾਂ ਤੁਹਾਨੂੰ ਐਰਕੀ ਸ਼ਹੀਦੀ ਦਿਹਾੜਾ ਹੀ ਭੁੱਲ ਗਿਆ, ਐਰਕੀ ਦਾ ਸਰਕਾਰੀ ਸਮਾਗਮ ਹੋਇਆ ਹੀ ਨਹੀਂ ਹੈਗਾ। ਤੋ ਇਹ ਡਰੂ ਮਾਨਸਿਕਤਾ ਕੋ ਆਸ ਮਤ ਰੱਖਿਓ ਪੰਜਾਬ ਵਾਲਿਓ, ਪੂਰਾ ਦੇਸ਼ ਖੜੂਗਾ ਔਰ ਇਹ ਲੜਾਈ ਜਿੱਤੀ ਜਾ ਸਕਦੀ ਆ। ਕਿਸੇ ਖੱਬੇ ਸੱਜੇ ਵੱਲ ਨਾ ਵੇਖੋ, ਸਾਰਿਆਂ ਨੂੰ ਕਹਿੰਦੇ ਆ ਮੱਛੀ ਵੇਖੋ ਤੇ ਮੱਛੀ ਦੀ ਅੱਖ ਤੇ ਨਿਗਾਹ ਰੱਖੋ, ਕੇਵਲ ਤੇ ਕੇਵਲ ਅੱਖ ਤੇ ਨਿਗਾਹ। ਬੜਾ ਕੁਝ ਪੁੱਠਾ ਸਿੱਧਾ ਚੱਲਦਾ ਹੁੰਦਾ ਔਰ ਜਦੋਂ ਆਪਾਂ ਇਹ ਅੰਦੋਲਨ ਜਿੱਤਾਂਗੇ ਇਹ ਲੋਕਾਂ ਦੇ ਜ਼ੋਰ ਨਾਲ, ਉਦੋਂ ਜੋ ਕੁਝ ਅੱਜ ਕਿਹਾ ਜਾ ਰਿਹਾ ਉਹ ਥੁੱਕਿਆ ਚੱਟਣਾ ਪੈਣਾ ਸਾਰਿਆਂ ਨੂੰ। ਇਹ ਤੁਸੀਂ ਵੇਖ ਲਿਓ, ਇਹ ਪੰਜਾਬ ਆ, ਅਸੀਂ ਨਹੀਂ ਕਹਿੰਦੇ ਅਸੀਂ, ਇਹ ਪੰਜਾਬ ਆ, ਇਹ ਪੰਜਾਬ ਖੜ ਗਿਆ, ਇਹਦੇ ਅਗਾੜੀ ਕੋਈ ਵੀ ਖੜਨ ਵਾਲਾ ਨਹੀਂ ਹੈ। ਇਹ ਜਿਹੜਾ ਮੂੰਹ ਚੋਂ ਅੱਜ ਕੁਝ ਬੋਲ ਰਹੇ ਆ, ਇਹ ਥੁੱਕ ਕੇ ਚਟਾ ਦੇਣਗੇ ਇਹਨਾਂ ਨੂੰ। ਇਸ ਕਰਕੇ ਚੜ੍ਹਦੀ ਕਲਾ 'ਚ ਰਹੋ, ਮੋਰਚਾ ਚੜ੍ਹਦੀ ਕਲਾ 'ਚ ਚੱਲ ਰਿਹਾ ਹੈਗਾ ਔਰ ਇਹ ਮੋਰਚਾ ਜਿੱਤਿਆ ਜਾ ਸਕਦਾ, ਭਾਵੇਂ ਹਾਕਮ ਜਿੰਨੀ ਸਾਡੀ ਤਾਕਤ ਆ ਉਹਦੇ ਨਾਲੋਂ ਬਹੁਤ ਵੱਡੇ ਆ। ਸਾਡੀ ਲੜਾਈ ਵਰਲਡ ਬੈਂਕ ਨਾਲ ਲੱਗੀ ਹੋਈ ਆ, ਸਾਡੀ ਲੜਾਈ ਮੁਦਰਾ ਕੋਸ਼ ਫੰਡ ਨਾਲ ਹੈਗਾ, ਸਾਡਾ ਸੰਘਰਸ਼ ਵਿਸ਼ਵ ਵਪਾਰ ਸੰਸਥਾ ਨਾਲ ਹੈਗਾ ਵਾ। ਅਸੀਂ ਐਡੇ ਨਿਆਣੇ ਨਹੀਂ ਹੈਗੇ ਵੀ ਇਹ ਕੌਮਾਂਤਰੀ ਪੱਧਰ ਦੇ ਉੱਤੇ ਸਾਡਾ ਮੋਰਚਾ ਜੁੜਦਾ ਹੈਗਾ। ਭਰਾਓ, ਜਿੱਥੇ ਇੱਕ ਅੱਖ ਆਪਣੇ ਕੰਮਕਾਰ 'ਚ ਰੱਖੋ, ਉੱਥੇ ਦੂਜੀ ਅੱਖ ਦਿੱਲੀ ਤੇ ਔਰ ਵਾਸ਼ਿੰਗਟਨ ਤੇ ਲਾ ਕੇ ਰੱਖਣ ਦੀ ਲੋੜ ਆ। ਅਸੀਂ ਅੰਦੋਲਨ ਜਿੱਤ ਕੇ ਵਿਖਾਲਾਂਗੇ ਇਹਨਾਂ ਨੂੰ। ਜੇ ਅੱਜ ਇਸ ਅੰਦੋਲਨ ਦੇ ਦਬਾਅ ਨਾਲ WTO ਦੀ ਮੀਟਿੰਗ ਦੇ ਵਿੱਚ 47 ਮੁਲਕਾਂ ਨੇ ਵਿਰੋਧ ਕਰਤਾ, ਇਹ ਅੰਦੋਲਨ ਦੀ ਦੇਣ ਆ। 2 ਸਾਲਾਂ ਬਾਅਦ ਫੇਰ ਮੀਟਿੰਗ ਹੋਣੀ ਆ, ਫੇਰ ਦੱਸਾਂਗੇ ਵੀ ਕੀ ਬਣਦਾ ਹੈਗਾ। ਔਰ ਇਹਦੋਂ ਗਾਹਾਂ ਜਿਹੜੀ RSS ਅੱਜ ਖੁੱਲ੍ਹ ਕੇ ਬੋਲ ਰਹੀ ਆ ਵੀ ਇਹ ਜੀ ਚੋਣਾਂ ਦੇ ਵਿੱਚ ਇਹ ਜੀ ਅਰਾਜਕਤਾ ਫੈਲਾ ਦੇਣਗੇ। ਵੇਖ ਲਓ, ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਦੁਸ਼ਮਣ ਦੇ ਸਿਰ ਚੜ੍ਹ ਬੋਲ ਰਿਹਾ ਹੁਣ। ਹੁਣ ਕਿਉਂ ਬੋਲ ਰਿਹਾ? ਜਿਹੜੇ ਅੰਦੋਲਨ ਕਰ ਰਹੇ ਉਹਨਾਂ ਦੇ ਅੰਦੋਲਨ ਦਾ ਸੇਕ ਲੱਗ ਰਿਹਾ, ਸੇਕ ਰੱਜ ਕੇ ਸੇਕ ਲੱਗ ਰਿਹਾ, ਸੇਕ ਦੇ ਰਿਹਾ ਅੰਦੋਲਨ। ਅਰੇ ਇਹਦੋਂ ਗਾਹਾਂ ਹੁਣ RSS ਘੱਟ ਗਿਣਤੀ ਕਨਸੈਪਟ ਹੀ ਕਹਿੰਦੇ ਖਤਮ ਕਰ ਦੋ। ਉਹ ਅਕਾਲੀ ਦਲ ਵਾਲਿਓ, ਮਾੜਾ ਮੋਟਾ ਇੱਥੇ ਵੀ ਬੋਲੋ ਵੀ ਇਹ ਤੁਹਾਨੂੰ ਬੁਰਾ ਲੱਗਦਾ ਕਿ ਚੰਗਾ ਲੱਗਦਾ ਵਾ, ਮਾੜਾ ਮੋਟਾ ਤੇ ਬੋਲੋ ਪੰਥ ਵਾਲੇ ਜੇ। ਇਸ ਕਰਕੇ ਭਰਾਓ ਤਗੜੇ ਹੋ ਜਾਓ। ਇਹ ਜਦੋਂ ਹੜ੍ਹ ਆਉਂਦੇ ਆ ਨਾ, ਹੜ੍ਹਾਂ ਅਗਾੜੀ ਕੋਈ ਖਲੋਂਦਾ ਨਹੀਂ ਹੈਗਾ। ਇਸ ਕਰਕੇ ਮੈਂ ਤਾਂ ਹੁਣ ਸਾਡਾ ਅਨੰਦਪੁਰ ਸਾਹਿਬ ਦੇ ਵਿੱਚ ਹੋਲਾ ਮਹੱਲਾ ਚੱਲ ਰਿਹਾ ਹੈਗਾ, ਸਾਰੇ ਪੰਥ ਨੂੰ ਵਧਾਈ ਦੇਣਾ ਹੁੰਨਾ ਹੋਲੇ ਮਹੱਲੇ ਦੀ। ਚੜ੍ਹਦੀ ਕਲਾ 'ਚ ਰਹੋ। ਜਦੋਂ ਹੋਲੇ ਮਹੱਲੇ ਤੋਂ ਵਿਹਲੇ ਹੋ ਜਾਓ ਤਾਂ ਸਾਡੀ ਅਰਜ਼ ਆ ਤੁਹਾਨੂੰ ਜੋਦੜੀ ਆ ਵੀ ਤੁਸੀਂ ਇਹਨਾਂ ਬਾਰਡਰਾਂ ਤੇ ਜ਼ਰੂਰ ਹਾਜ਼ਰੀ ਲਵਾਇਓ ਮੇਲੇ ਦੇ ਨਾਲ ਨਾਲ। ਔਰ ਇਹ ਤੋਂ ਗਾਹਾਂ ਜਿਹੜੀ ਹੋਲੀ ਆ ਰਹੀ ਆ, ਠੀਕ ਆ, ਇਹ ਦੇਸ਼ ਦੇ ਇੱਕ ਵੱਡੇ ਹਿੱਸੇ ਵਿੱਚ ਮਨਾਈ ਜਾਂਦੀ ਹੈਗੀ ਆ, ਉਹਨਾਂ ਨੂੰ ਵੀ ਮੁਬਾਰਕ ਹੋਵੇ। ਪਰ ਇੱਕ ਗੱਲ ਦੇਸ਼ ਵਾਸੀਓ ਧਿਆਨ 'ਚ ਰੱਖ ਲਿਓ, ਇਹ ਹੋਲੀ ਨੂੰ ਭਾਜਪਾ ਵਾਲੇ ਕਿਤੇ ਫਿਰਕੂ ਹੋਲੀ ਵਿੱਚ ਨਾ ਬਣਾ ਦੇਣ, ਠੀਕ ਹੈ। ਇਸ ਵੇਲੇ ਰਮਜ਼ਾਨ ਵੀ ਚੱਲ ਰਹੀ ਆ, ਇਸ ਗੱਲੋਂ ਸੁਚੇਤ ਰਹੋ। ਅਸੀਂ ਚਾਹਾਂਗੇ ਵੀ ਇਹ ਹੋਲੀ ਜਿਹੜੀ ਭਾਰਤ ਦੀ ਸਮਾਜਿਕ ਸਦਭਾਵਨਾ ਵਾ, ਇਸ ਹੋਲੀ ਵਿੱਚ ਬਣੀ ਰਹੇ। ਇਹ ਯਤਨ ਕਰਨਗੇ, ਇਹ ਹਰਦੀ ਹੋਈ ਬੇੜੀ ਡੁੱਬਦੀ ਆ ਨਾ ਜਿਹੜੀ ਮੋਦੀ ਦੀ, ਇਹ ਕੋਈ ਨਾ ਕੋਈ ਫਿਰਕੂਕਾਰਾ ਕਰਕੇ ਆਪਸੀ ਲੋਕਾਂ ਵਿੱਚ ਪਾੜਾ ਪਾ ਕੇ ਇਲੈਕਸ਼ਨ ਜਿੱਤੂਗਾ। ਪਹਿਲਾਂ ਵੀ ਪੁਲਵਾਮਾ ਕਾਂਡ ਤੋਂ ਬਾਅਦ ਇਲੈਕਸ਼ਨ ਜਿੱਤੀ ਸੀ, ਐ ਨਹੀਂ ਸੀ ਜਿੱਤਦੇ ਹੈਗੇ। ਇਸ ਕਰਕੇ ਸਾਰੇ ਦੇਸ਼ ਵਾਸੀ ਇਸ ਗੱਲ ਲਈ ਸੁਚੇਤ ਰਹਿਣ ਵੀ ਇਹ ਕਾਰਾ ਹੋਣ ਨਹੀਂ ਦੇਣਾ ਹੈਗਾ। ਤੋ ਸਾਰੇ ਚੜ੍ਹਦੀ ਕਲਾ ਰਹੋ, ਸਾਰਿਆਂ ਦਾ ਧੰਨਵਾਦ।
ਸੋ ਤੁਹਾਨੂੰ ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਆਮ ਆਦਮੀ ਪਾਰਟੀ ਲਗਾਤਾਰ ਦਿੱਲੀ ਦੇ ਵਿੱਚ ਧਰਨਾ ਪ੍ਰਦਰਸ਼ਨ ਕਰ ਰਹੀ ਹੈ ਤੇ ਮੁਜ਼ਾਹਰੇ ਕਰ ਰਹੀ ਹੈ ਤੇ ਉੱਧਰ ਕਿਸਾਨਾਂ ਦਾ ਰੋਸ ਵੀ ਦੇਖਣ ਨੂੰ ਮਿਲ ਰਿਹਾ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਵੀ ਸਵਾਲ ਪੁੱਛੇ ਜਾਣ ਵੀ ਤੁਸੀਂ ਕਿਸਾਨਾਂ ਲਈ ਕੀ ਕੀਤਾ। ਇਹਦਾ ਨਾਲ ਸਮਾਂ ਸੀਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।